Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ akalidalk ਇੱਕ ਇਤਿਹਾਸਕ ਪੰਥ ਦੀ ਰਾਜਨੀਤਿਕ ਪਾਰਟੀ ਹੈ। ਲਗਾਤਾਰ ਬੜੀਆਂ ਕੁਰਬਾਨੀਆਂ ਕੀਤੀਆਂ ਸ਼੍ਰੋਮਣੀ akalidalk ਦੇ ਸਾਰੇ ਲੀਡਰਾਂ ਨੇ, ਵਰਕਰਾਂ ਨੇ, ਤੇ ਇਹਦਾ ਇਤਿਹਾਸ ਜਿੰਨਾ ਸੁਨਹਿਰੀ ਹੈ, ਉਨੇ ਸੁਨਹਿਰੀ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਲੋਕਾਂ ਲਈ ਜਾਂ ਕਦੀ ਵੀ ਦੇਸ਼ ਉੱਤੇ ਆਫਤ ਆਈ ਹੈ ਤੇ ਸ਼੍ਰੋਮਣੀ akalidalk ਨੇ ਬਹੁਤ ਵੱਡੇ ਜਿਹੜੇ ਆਪਣੇ ਜ਼ਿੰਮੇਵਾਰੀਆਂ ਨਿਭਾਈਆਂ। ਕੁਝ ਸਮੇਂ ਤੋਂ ਲੈ ਕੇ ਸ਼੍ਰੋਮਣੀ akalidalk ਦੇ ਵਿੱਚ ਜਿਹੜੀਆਂ ਕੋਈ ਅਵਗਿਆ ਹੋਈਆਂ ਸਨ, ਜਿਹੜੀਆਂ ਕੋਈ ਗਲਤੀਆਂ ਹੋਈਆਂ ਸਨ ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਤੇ ਸਾਰੇ ਪੰਥਕ ਸੋਚ ਜਿਹੜੀ ਸੀ ਉਹ ਸ਼੍ਰੋਮਣੀ akalidalk ਤੋਂ ਦੂਰੀ ਬਣਾ ਕੇ ਬੈਠ ਗਈ। ਸਿੱਖ ਸੋਚ ਜਿਹੜੀ ਸੀ ਦੂਰੀ ਬਣਾ ਕੇ ਬੈਠ ਗਈ, ਜਿਹਨੂੰ ਹੱਲ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ ਕਿ ਸਾਰੇ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਲੀਡਰਸ਼ਿਪ ਆ ਕੇ ਮਾਫੀ ਮੰਗੇ ਤਾਂ ਜੋ ਕੌਮ ਨੂੰ ਸਕੂਨ ਮਿਲ ਸਕੇ, ਕੌਮ ਨੂੰ ਸ਼ਾਂਤੀ ਮਿਲ ਸਕੇ। ਮੈਂ ਲੰਬੇ ਵੇਰਵੇ 'ਚ ਨਹੀਂ ਪੈਣਾ ਕਿਉਂਕਿ ਲੰਬੀਆਂ ਗੱਲਾਂ ਅਸੀਂ ਬਹੁਤ ਵਾਰ ਕਰ ਚੁੱਕੇ ਹਾਂ। ਤੇ ਅਸੀਂ ਸਾਰੇ, ਕਿਉਂਕਿ ਜਿਸ ਤਰ੍ਹਾਂ ਸਰਦਾਰ ਡਾਕਟਰ ਰਤਨ ਸਿੰਘ ਜੀ ਅਜਨਾਲਾ ਸਾਹਿਬ ਵਰਗੇ, ਸਰਦਾਰ ਬਲਦੇਵ ਸਿੰਘ ਜੀ, ਜਿਹੜੇ ਇਹ ਸਾਰੇ ਜਿਹੜੇ ਸੀ ਬ੍ਰਹਮਪੁਰੇ ਹੋਰੀ ਸਾਹਿਬ, ਇਹ ਸਤਾਰਾਂ ਦੇ ਵਿੱਚ ਜਦੋਂ ਇਹ ਬੜੀ ਚਿੰਤਾ ਲੱਗੀ ਸਾਰਿਆਂ ਨੂੰ, ਇਹ ਸਾਰੇ ਘਰਾਂ 'ਚ ਬੈਠ ਗਏ ਕਿ ਜੇ ਤੁਸੀਂ ਨਹੀਂ ਠੀਕ ਹੋਣਾ, ਸਾਡਾ ਹੁਣ ਮੁਮਕਿਨ ਨਹੀਂ ਕਿ ਤੁਹਾਡੇ ਨਾਲ ਸਾਥ ਦੇਣਾ। ਲੇਕਿਨ ਬਹੁਤ ਕਹਿਣ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਕਿਸੇ ਦੇ ਆਖੇ ਨਹੀਂ ਲੱਗੇ। ਉਹ ਇੱਕੋ ਗੱਲ ਕਹਿੰਦੇ ਸੀ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਤਨਖਾਹੀਆ ਨਹੀਂ ਬਣਨਾ, ਮੈਂ ਮਾਫੀ ਨਹੀਂ ਮੰਗਣੀ, ਨਾ ਮੈਂ ਕੋਈ ਆਪਣਾ ਅਸਤੀਫਾ ਦੇਣਾ। ਸੋ ਸਾਰਾ ਜ਼ੋਰ ਲਾਉਣ ਤੋਂ ਬਾਅਦ ਜਦੋਂ ਇਹ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਬਹੁਤ ਚਿੰਤਾਜਨਕ ਸਨ ਕਿ ਰਾਮ ਰਹੀਮ ਨੂੰ ਮਾਫ ਕਰਨਾ ਜਾਂ ਉੱਥੇ ਬਰਗਾੜੀ ਦੇ ਵਿੱਚ ਕਾਂਡ ਹੋ ਜਾਣਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਅਵਗਿਆ ਜਿਹੜੀ ਬਹੁਤ ਬੇਅਦਬੀ ਹੋਈ ਸੀਗੀ, ਉਹ ਸਾਰਿਆਂ ਨੂੰ ਬਲੂੰਦਰ ਕੇ ਰੱਖ ਦਿੱਤਾ ਸੀ। ਫਿਰ ਸੀਨੀਅਰ ਲੀਡਰਸ ਨੇ, ਅਸੀਂ ਸਾਰਿਆਂ ਨੇ ਸੋਚਿਆ ਕਿ ਜੇ ਇਹ ਨਹੀਂ ਜਾਣਾ ਚਾਹੁੰਦੇ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਨਹੀਂ ਸੁਣਨਾ ਚਾਹੁੰਦੇ, ਤੇ ਅਸੀਂ ਆਪ ਜਾਈਏ, ਅਸੀਂ ਵੀ ਜ਼ਿੰਮੇਵਾਰ ਹਾਂ ਤੇ ਅਸੀਂ ਜਾ ਕੇ ਮਾਫੀ ਮੰਗੀਏ। ਜਦੋਂ ਅਸੀਂ ਆ ਕੇ ਮਾਫੀ ਵਾਸਤੇ ਆਪਣੀ ਦਰਖਾਸਤ ਕੀਤੀ ਤੇ ਸਾਰੇ ਕਾਰਵਾਈ ਚਲਦੀ ਚਲਦੀ ਦੋ ਦਸੰਬਰ ਨੂੰ ਸਾਨੂੰ ਬੁਲਾਇਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਤੇ ਦੋ ਦਸੰਬਰ ਵਾਲੇ ਦਿਨ ਵੀਹ ਸੌ ਚੌਵੀ ਨੂੰ ਜਿੰਨੀ ਜਿੰਨੀ ਕਿਸੇ ਦਾ ਗੁਨਾਹ ਸੀ, ਜਿੰਨੀ ਜਿੰਨੀ ਗਲਤੀ ਸੀ, ਤਨਖਾਹ ਵੀ ਲੱਗੀ ਤੇ ਦੂਜਿਆਂ ਨੂੰ ਸੇਵਾ ਵੀ ਲੱਗੀ ਜਿਹੜੇ ਨਾਲ ਸਨ, ਲੇਕਿਨ ਉਹ ਛੱਡ ਨਹੀਂ ਸਕੇ। ਸੋ ਸਾਰੀਆਂ ਗੱਲਾਂ ਨੂੰ ਵੇਖ ਕੇ ਜੋ ਸੇਵਾ ਲੱਗ ਗਈ ਤੇ ਦੋ ਦਸੰਬਰ ਦੇ ਹੁਕਮ ਦੇ ਅਨੁਸਾਰ ਜੋ ਉੱਥੋਂ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਸ਼੍ਰੋਮਣੀ akalidalk ਦੀ ਇੱਕ ਭਰਤੀ ਕਮੇਟੀ ਬਣਾਈ ਜਾਂਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ। ਉਹਨੂੰ ਤਾਰਪੀਡੋ ਕਰਨ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਦੋ ਮੈਂਬਰਾਂ ਕੋਲੋਂ ਔਰ ਖਾਸ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਉਹਦੇ ਕੋਲੋਂ ਵੀ ਅਸਤੀਫਾ ਦਵਾਤਾ।
ਸਾਬਕਾ ਪ੍ਰਧਾਨ ਬਡੂੰਗਰ ਸਾਹਿਬ ਸੀ, ਉਹਨਾਂ ਕੋਲ ਵੀ ਅਸਤੀਫਾ ਦਵਾ ਦਿੱਤਾ, ਕਿਸੇ ਤਰੀਕੇ ਦੇ ਨਾਲ ਇਹ ਟੁੱਟ ਜਾਵੇ ਕਮੇਟੀ ਤੇ ਇਹਦੀ ਬਹੁਮਤ ਨਾ ਰਵੇ। ਲੇਕਿਨ ਪੰਜ ਮੈਂਬਰ ਜਿਹੜੇ ਬਾਕੀ ਸਨ, ਉਹਨਾਂ ਨੇ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਫਿਰ ਪੁੱਛਿਆ ਕਿ ਸਾਨੂੰ ਕੀ ਹੁਕਮ ਹੈ, ਕੀ ਅਸੀਂ ਹੁਣ ਭਰਤੀ ਕਰੀਏ ਜਾਂ ਅਸੀਂ ਛੱਡ ਦਈਏ? ਉਹਨਾਂ ਨੇ ਕਿਹਾ ਨਹੀਂ, ਤੁਹਾਨੂੰ ਭਰਤੀ ਕਰਨੀ ਪਵੇਗੀ ਕਿਉਂਕਿ ਦੋ ਦਸੰਬਰ ਦਾ ਜਿਹੜਾ ਆਦੇਸ਼ ਹੈ ਉਹ ਪੂਰਾ ਮੰਨਣਾ ਪਵੇਗਾ। ਉਹ ਆਦੇਸ਼ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਫਸੀਲ ਤੇ ਖੜੇ ਹੋ ਕੇ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨਾਂ ਨੇ ਉੱਥੇ ਖੜੇ ਹੋ ਕੇ ਸਾਨੂੰ ਹੁਕਮਨਾਮਾ ਜਾਰੀ ਕੀਤਾ ਸੀ। ਦੁਨੀਆ ਭਰ ਦੇ ਲੋਕ ਇੰਨੇ ਸ਼ਾਂਤੀ ਮਹਿਸੂਸ ਕੀਤੀ, ਇੰਨੇ ਖੁਸ਼ ਹੋਏ, ਇੰਨਾ ਸਕੂਨ ਹੋਇਆ ਕਿ ਨਿੱਕੇ ਨਿੱਕੇ ਬੱਚੇ ਵੀ ਜਿਹੜੇ ਸਨ ਉਹਨਾਂ ਨੂੰ ਵੀ ਪਤਾ ਲੱਗ ਗਿਆ, ਸਾਡੀ ਪਨੀਰੀਆਂ ਨੂੰ ਪਤਾ ਲੱਗਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗਾ ਕਿ ਸੱਚੀ ਮੁੱਚੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਐਡੀ ਵੱਡੀ ਮਹਾਨਤਾ, ਐਡੀ ਵੱਡੀ ਇਹਦੀ ਸ਼ਕਤੀ ਹੈ ਕਿ ਇੱਥੇ ਵੱਡੇ ਤੋਂ ਵੱਡੇ ਜੇ ਰਾਜੇ ਮਹਾਰਾਜੇ ਰਣਜੀਤ ਸਿੰਘ ਵਰਗੇ ਆ ਕੇ ਝੁਕੇ, ਜੇ ਬੂਟਾ ਸਿੰਘ ਗ੍ਰਹਿ ਮੰਤਰੀ ਵਰਗਾ ਆ ਕੇ ਝੁਕਿਆ, ਜੇ ਗਿਆਨੀ ਜੈਲ ਸਿੰਘ ਵਰਗਾ ਰਾਸ਼ਟਰਪਤੀ ਆ ਕੇ ਝੁਕਿਆ, ਤੇ ਉਹ ਕਈਆਂ ਨੇ ਦੇਖਿਆ ਨਹੀਂ ਸੀ। ਸਾਡੀ ਇਸ ਪੀੜ੍ਹੀ ਨੂੰ ਪਤਾ ਹੀ ਨਹੀਂ ਸੀਗਾ, ਪੁਰਾਣਿਆਂ ਨੂੰ ਤਾਂ ਪਤਾ ਸੀ। ਜੇ ਬਰਨਾਲਾ ਸਾਹਿਬ ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ ਬਤੌਰ ਮੁੱਖ ਮੰਤਰੀ ਆ ਕੇ ਪੱਟੀ ਪਵਾ ਕੇ, ਗਲ ਵਿੱਚ ਫੱਟੀ ਪਵਾ ਕੇ ਚਾਲੀ ਦਿਨ ਉਹਨਾਂ ਨੇ ਸੇਵਾ ਕੀਤੀ, ਦਫ਼ਤਰ 'ਚ ਵੀ ਫੱਟੀ ਪਾ ਕੇ ਰੱਖਦੇ ਸੀ। ਉਹਦੀ ਇੰਪੋਰਟੈਂਸ ਸੀ ਕਿਉਂਕਿ ਲੋਕਾਂ ਦੇ ਮਨਾਂ 'ਚ ਦੇਖਿਆ ਨਹੀਂ ਸੀ, ਇਸ ਕਰਕੇ ਪਤਾ ਨਹੀਂ ਸੀ। ਪਰ ਜੋ ਸੀਨ, ਜੋ ਦ੍ਰਿਸ਼ ਉਸ ਦਿਨ ਦੇਖਿਆ, ਉਹ ਲੋਕਾਂ ਨੇ ਇੱਕ ਸਕੂਨ ਮਹਿਸੂਸ ਕੀਤਾ ਔਰ ਕਿਹਾ ਕਿ ਬਿਲਕੁਲ ਸਹੀ ਹੈ, ਹੁਣ ਅਸੀਂ ਸ਼੍ਰੋਮਣੀ akalidalk ਦੇ ਨਾਲ ਜੁੜਾਂਗੇ। ਸਰਦਾਰ ਡਾਕਟਰ ਰਤਨ ਸਿੰਘ ਅਜਨਾਲਾ ਸਾਹਿਬ ਨੇ ਉਸੇ ਦਿਨ ਬਿਆਨ ਦਿੱਤਾ, ਇੱਥੋਂ ਤੱਕ ਕਿ ਫੂਲਕਾ ਸਾਹਿਬ ਵਰਗਿਆਂ ਨੇ ਵੀ ਬਿਆਨ ਦਿੱਤਾ ਦਿੱਲੀ ਤੋਂ ਕਿ ਅਸੀਂ ਹੁਣ ਭਰਤੀ ਹੋਵਾਂਗੇ ਸ਼੍ਰੋਮਣੀ akalidalk 'ਚ। ਸੋ ਮੈਂ ਸਮਝਦੀ ਹਾਂ ਕਿ ਕੌਮ ਦੀ ਆਵਾਜ਼ ਨੂੰ ਪਛਾਣਨਾ, ਕੌਮ ਦੀ ਸੋਚ ਦੇ ਨਾਲ ਤੁਰਨਾ, ਇਹ ਸਾਡਾ ਫਰਜ਼ ਬਣਦਾ। ਅਸੀਂ ਫਿਰ ਇਹਨਾਂ ਨੇ ਆਪਣੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ, ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋ ਕੇ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਕੀਤੀ। ਅਸੀਂ ਉਹ ਬਰਦਾਸ਼ਤ ਨਹੀਂ ਕੀਤਾ। ਪੰਜ ਮੈਂਬਰੀ ਕਮੇਟੀ ਨੇ ਆਪਣਾ ਫਰਜ਼ ਸਮਝਿਆ, ਭਰਤੀ ਸ਼ੁਰੂ ਕੀਤੀ। ਹੁਣ ਵੀ ਇਹ ਜਿਹੜੀ ਭਰਤੀ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਅਨੁਸਾਰ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉੱਥੇ ਆ ਕੇ ਹੁਕਮ ਲੈ ਕੇ ਗਈ ਹੈ। ਉਹਨਾਂ ਨੇ ਉੱਥੇ ਅਰਦਾਸ ਕਰਕੇ ਅਠਾਰਾਂ ਮਾਰਚ ਮਿੱਥਿਆ ਸੀ, ਅਠਾਰਾਂ ਮਾਰਚ ਨੂੰ ਆ ਕੇ ਫਿਰ ਅਰਦਾਸ ਕੀਤੀ। ਉਸ ਦਿਨ ਬਹੁਤ ਸਾਰੀਆਂ ਸੰਗਤਾਂ ਉੱਥੇ ਪਹੁੰਚੀਆਂ, ਸਾਰਿਆਂ ਨੇ ਭਰਤੀ ਦਾ ਕੰਮ ਸ਼ੁਰੂ ਕੀਤਾ। ਔਰ ਮੈਨੂੰ ਅੱਜ ਖੁਸ਼ੀ ਹੈ, ਲੰਬੇ ਸਮੇਂ ਬਾਅਦ ਸ਼੍ਰੋਮਣੀ akalidalk ਦਾ ਦਫ਼ਤਰ ਜਿਹੜਾ ਅੱਜ ਅੰਮ੍ਰਿਤਸਰ ਵਿੱਚ ਵੀ ਖੋਲ੍ਹਿਆ ਗਿਆ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਹ ਦਫ਼ਤਰ ਸ਼੍ਰੋਮਣੀ akalidalk ਦਾ ਕੇਵਲ ਤੇ ਕੇਵਲ ਚੰਡੀਗੜ੍ਹ 'ਚ ਸੀ। ਤੇ ਅੱਜ ਅਸੀਂ ਫੈਸਲਾ ਕੀਤਾ ਕਿ ਜਿਹੜਾ ਪਹਿਲਾ ਦਫ਼ਤਰ ਹੈ ਉਹ ਸ਼੍ਰੋਮਣੀ akalidalk ਦਾ ਇੱਥੇ ਅੰਮ੍ਰਿਤਸਰ ਵੀ ਖੋਲ੍ਹਿਆ ਜਾਵੇ। ਚੰਡੀਗੜ੍ਹ 'ਚ ਇੱਕ ਕਿਸਮ ਦਾ ਸਬ ਆਫਿਸ ਵੀ ਹੋਏਗਾ, ਜਿਹੜਾ ਕੋਈ ਲਿਖਤੀ ਕੰਮ ਹੋਣਗੇ, ਦਫ਼ਤਰੀ ਕੰਮ ਹੋਣਗੇ, ਉੱਥੋਂ ਚੱਲਦੇ ਰਹਿਣਗੇ। ਸੋ ਇੱਥੇ ਅਸੀਂ ਭਰਤੀ ਕਮੇਟੀ ਵੱਲੋਂ ਭਰਤੀ ਦਾ ਕੰਮ ਅੱਜ ਸ਼ੁਰੂ ਕਰਨ ਲੱਗੇ।
ਜ਼ਿਲ੍ਹੇ ਦੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਡਾਕਟਰ ਅਜਨਾਲਾ ਸਾਹਿਬ, ਬਾਕੀ ਸਾਰੇ ਸਾਥੀ ਆਏ ਨੇ। ਸਾਡੇ ਜਾਨੀਆ ਸਾਹਿਬ ਸਰਦਾਰ ਗੋਪਾਲ ਸਿੰਘ ਜੀ, ਜਿਹੜੇ ਕਿ ਮੈਂਬਰ ਐਸਜੀਪੀਸੀ ਰਹੇ, ਮੇਰੇ ਨਾਲ ਇਹਨਾਂ ਨੇ ਬੜਾ ਸੇਵਾ ਕੀਤੀ ਹੈ। ਭਾਈ ਮਨਜੀਤ ਸਿੰਘ ਜੀ ਮੈਂਬਰ ਐਸਜੀਪੀਸੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੈ। ਸਾਬਕਾ ਮੈਂਬਰ ਐਸਜੀਪੀਸੀ ਸਰਦਾਰ ਬਲਦੇਵ ਸਿੰਘ ਜੀ ਢਾਡੀ ਸਾਹਿਬ ਸਾਡੇ ਪ੍ਰਚਾਰਕ, ਬੜਾ ਲੰਬਾ ਇਹਨਾਂ ਘੋਲ ਲੜਿਆ। ਇੱਧਰੋਂ ਕੁਰਾਲੀਆ ਸਾਹਿਬ ਹੋਰੀਂ ਹੈ, ਸਾਰੇ ਵਿਰਕ ਸਾਹਿਬ ਹੋਰੀਂ ਜਿਹੜੇ ਕਿ ਲਗਾਤਾਰ ਇਹਨਾਂ ਜੁੜੇ ਹੋਏ ਹੈ। ਸੋ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਸਾਹਿਬ, ਉਹਨਾਂ ਦੇ ਨੁਮਾਇੰਦੇ ਪਹੁੰਚੇ ਹੈ। ਸਰਦਾਰ ਮਾਸਟਰ ਗੁਰਿੰਦਰ ਸਿੰਘ ਜੀ ਸੇਖੋਂ ਸਾਹਿਬ, ਸੰਧੂ ਸਾਹਿਬ, ਉਹ ਵੀ ਸਾਰੇ ਜਾਣੇ ਇੱਥੇ ਕਾਪੀਆਂ ਲੈਣ ਵਾਸਤੇ ਆਏ ਹੈ। ਔਰ ਇਹ ਅਸੀਂ ਇੱਥੇ ਅੱਜ ਕਾਪੀਆਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਮਾਝੇ ਵਾਲਿਆਂ ਨੂੰ ਕਿ ਤੁਸੀਂ ਕੋਈ ਵੀ ਕਾਪੀਆਂ ਪ੍ਰਾਪਤ ਕਰਨੀਆਂ ਹੋਣ, ਤੁਸੀਂ ਇੱਥੇ ਪਹੁੰਚੋ। ਡਾਕਟਰ ਅਜਨਾਲਾ ਸਾਹਿਬ ਘੱਟੋ ਘੱਟ ਹਫ਼ਤੇ ਵਿੱਚ ਇੱਕ ਦਿਨ, ਇਹ ਦਿਨ ਦੱਸ ਦੇਣਗੇ ਕਿਹੜੇ ਦਿਨ ਬੈਠਣਗੇ, ਤੇ ਮੈਂ ਤੁਹਾਡੀ ਸੇਵਾਦਾਰ ਹੋਣ ਦੇ ਨਾਤੇ ਜਿੰਨੀ ਤੁਹਾਡੀ ਲੋੜ ਹੋਵੇਗੀ, ਜਿਹਦੀ ਕੋਈ ਤੁਹਾਡੀ ਜ਼ਰੂਰਤ ਹੋਏਗੀ, ਇੱਥੇ ਤੁਹਾਨੂੰ ਇੱਕ ਤੇ ਕਾਪੀਆਂ ਵੀ ਮੁਹੱਈਆ ਕਰਾਵਾਂਗੀ, ਦੂਜੀ ਮੈਂ ਪੰਦਰਾਂ ਦਿਨਾਂ ਦੇ ਵਿੱਚ ਘੱਟੋ ਘੱਟ ਇੱਕ ਦਿਨ ਜ਼ਰੂਰ ਆ ਕੇ ਦਫ਼ਤਰ ਬੈਠਾਂਗੀ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ, ਜ਼ਿੰਮੇਵਾਰ ਸੱਜਣ ਇੱਥੇ ਆ ਕੇ ਦਫ਼ਤਰ ਦੇ ਵਿੱਚ ਘੱਟੋ ਘੱਟ ਇੱਕ ਦਿਨ ਜ਼ਰੂਰ ਹਫ਼ਤੇ ਵਿੱਚ ਆ ਕੇ ਬੈਠਿਆ ਕਰੋ। ਵਰਕਰਾਂ ਨੂੰ ਲਾਮਬੰਦ ਕਰੋ। ਇੱਕ ਕਾਪੀ ਜੇ ਕੋਈ ਡੈਲੀਗੇਟ ਕੱਟਦਾ, ਉਹ ਸਰਕਲ ਦਾ ਡੈਲੀਗੇਟ ਬਣੇਗਾ। ਜੇ ਪੱਚੀ ਪੱਚੀ ਡੈਲੀਗੇਟ ਜਿਹੜੇ ਹੋਣਗੇ, ਉਹਨਾਂ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ ਬਣੇਗਾ। ਸੋ ਇਹ ਸਾਰੀਆਂ ਸਿਸਟਮ ਅੱਗੇ ਚੱਲ ਪਏਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਵਿੱਚ ਸ਼ਾਮਲ ਹੋਵੋ, ਵੱਧ ਤੋਂ ਵੱਧ ਆਪਣੀ ਭਰਤੀ ਕਰਕੇ ਇਹਦੇ ਹਿੱਸਾ ਬਣੋ। ਆਧਾਰ ਕਾਰਡ ਦਾ ਨੰਬਰ ਜ਼ਰੂਰ ਲਿਖਣਾ, ਟੈਲੀਫੋਨ ਨੰਬਰ ਜ਼ਰੂਰ ਲਿਖਣਾ, ਆਪਣਾ ਪੂਰਾ ਐਡਰੈਸ ਜ਼ਰੂਰ ਲਿਖਣਾ, ਤਾਂ ਜੋ ਮੈਂਬਰ ਬਣਨ ਵਾਲਾ ਇਹ ਗੌਰਵ ਮਹਿਸੂਸ ਕਰੇ, ਮਾਣ ਮਹਿਸੂਸ ਕਰੇ ਕਿ ਮੈਂ ਉਸ ਸ਼੍ਰੋਮਣੀ akalidalk ਦਾ ਮੈਂਬਰ ਬਣਨ ਜਾ ਰਿਹਾ ਜੇ ਸ਼੍ਰੋਮਣੀ akalidalk ਦਾ ਇਤਿਹਾਸ ਬੜਾ ਸੁਨਹਿਰੀ ਹੈ, ਜਿਹੜਾ ਕੁਰਬਾਨੀਆਂ ਚੋਂ ਨਿਕਲਿਆ ਹੋਇਆ ਹੈ। ਸਾਡੇ ਬਜ਼ੁਰਗਾਂ ਨੇ ਬਹੁਤ ਘਾਲਣਾ ਘਾਲੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨ ਤੋਂ ਬਾਅਦ ਜਿਹੜੇ ਜੈਤੋ ਦੇ ਮੋਰਚੇ ਵਿੱਚ ਸਾਡੇ ਅਕਾਲੀ ਲੜਦੇ ਸੀ, ਜਿਹੜੇ ਨਨਕਾਣਾ ਸਾਹਿਬ 'ਚ ਅਕਾਲੀ ਲੜੇ ਹੈ, ਉਹ ਸਾਰੇ ਮੋਰਚਿਆਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਔਰ ਇੱਕ ਮਹੀਨਾ ਬਾਅਦ ਚੌਦਾਂ ਦਸੰਬਰ ਨੂੰ ਸ਼੍ਰੋਮਣੀ akalidalk ਉੱਥੇ ਗੁਰਸਿੱਖਾਂ ਨੇ ਬਣਾਇਆ ਸੀ, ਜਿਨ੍ਹਾਂ ਰੀਝਾਂ ਨਾਲ ਬਣਾਇਆ। ਮੈਂ ਆਸ ਕਰਦੀ ਹਾਂ ਤੇ ਵਿਸ਼ਵਾਸ ਨਾਲ ਕਹਿ ਸਕਦੀ ਹਾਂ ਕਿ ਅਸੀਂ ਉਸੇ ਉਹਨਾਂ ਦੇ ਜਿਹੜੇ ਸੁਪਨੇ ਹੈ ਉਹ ਪੂਰੇ ਕਰਨ ਵਾਸਤੇ ਅੱਗੇ ਤੁਰਾਂਗੇ ਤੇ ਦੇਸ਼ ਕੌਮ ਦੀ ਸੇਵਾ ਕਰਨ ਵਾਸਤੇ ਆਪਣਾ ਫਰਜ਼ ਅਦਾ ਕਰਾਂਗੇ।